ਨਸ਼ਿਆਂ ਤੇ ਨਜਾਇਜ਼ ਅਸਲੇ ਦੇ ਵਿਰੁੱਧ ਚਲਾਈ ਗਈ ਮਹਿੰਮ ਦੇ ਤਹਿਤ ਅਸੀਂ ਦੋ ਬੰਦੇ ਅਰੈਸਟ ਕੀਤੇ ਆ ਬਾਂਕੇ ਬਿਹਾਰੀ ਗਲੀ ਮੋੜ ਬਟਾਲਾ ਰੋਡ ਤੋਂ ਜਿਨ੍ਹਾਂ ਦੇ ਨਾਮ ਨੇ ਵਿਕਰਮ ਸਿੰਘ ਵਿੱਕੀ son of ਬਲਦੇਵ ਸਿੰਘ ਮਕਾਨ ਨੰਬਰ 24 ਕਿਆਸੀ ਗਲੀ ਨੰਬਰ 2 ਗੋਕਲ ਵਿਹਾਰ ਬਟਾਲਾ ਰੋਡ ਜਿਹਦੀ ਉਮਰ ਕਰੀਬ ਹੈਗੀ ਆ 32 ਸਾਲ ਦੂਸਰਾ ਬੰਦਾ ਹੈਗਾ ਇਹਦੇ ਨਾਲ ਅਜੀਤ ਕੁਮਾਰ ਉਰਫ ਅੱਜੂ ਪੁੱਤਰ ਰਕੇਸ਼ ਕੁਮਾਰ ਮਕਾਨ ਨੰਬਰ 100 ਵਿਸ਼ਾਲ ਵਿਹਾਰ ਨੇੜੇ ਚਿੰਤਪੁਰ ਨਿਮੰਦਰ ਬਟਾਲਾ ਰੋਡ ਇਹ ਬੰਦਿਆਂ ਨੂੰ ਅਸੀਂ ਸਿਕਰਟ ਇਨਫੋਰਮੇਸ਼ਨ ਤੇ ਅਰੈਸਟ ਕੀਤਾ ਆ ਜਿਨ੍ਹਾਂ ਕੋਲੋਂ ਅਸੀਂ ਟੋਟਲ 3 ਪਿਸਟਲ ਰਿਕਵਰ ਕੀਤੇ ਆ ਜਿਨ੍ਹਾਂ ਦੇ ਵਿੱਚ 2 ਪਿਸਟਲ ਬੱਤੀਪੋਰ 1 ਪਿਸਟਲ 9mm ਸਮੇਤ ਮੈਗਜ਼ੀਨ ਤੇ ਦੋ ਰੌਣ ਜਿੰਦਾ ਇਹਨਾਂ ਕੋ ਰਿਕਵਰ ਕੀਤੇ ਆ ਜਿਨ੍ਹਾਂ ਦੇ ਖਿਲਾਫ ਅਸੀਂ ਮੁਕਦਮਾ ਨੰਬਰ 54 ਜੁਰਮ 2554 ਆਰਮਜ਼ ਐਕਟ ਥਾਣਾ ਸਾਦਾ ਦੇ ਵਿੱਚ ਦਰਜ ਰਜਿਸਟਰ ਕੀਤਾ ਗਿਆ